ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta I D ਆ। ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਆਪਣਾ ਤਿਆਰ ਕਰਵਾਇਆ ਹੈਗਾ, ਇਹਦੇ ਨਾਲ ਦੇ ਤਾਂ ਆਪਣੇ ਬਹੁਤ ਜ਼ਿਆਦਾ ਸੂਟ ਬਣੇ ਨੇ। ਜਿਹੜੀ ਆਪਣੀ ਡੇਲੀ ਵੀਡੀਓ ਦੇਖਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਚੱਲ ਜੂ ਦੇਖ ਕੇ ਡਿਜ਼ਾਈਨ। ਇਹ ਆਪਣਾ ਪਹਿਲਾ ਸੂਟ ਵੀ ਜਿਹੜਾ ਬਣਿਆ ਸੀ ਆਪਣਾ, ਇਹ ਬਲੈਕ ਕਲਰ ਦੇ ਉੱਪਰ ਹੀ ਤਿਆਰ ਹੋਇਆ ਸੀਗਾ। ਇਹ ਦੇਖੋ ਆਪਣੀ ਜੋਰਜੱਟ ਦੀ ਫੈਬਰਿਕ ਆ। ਇਹ ਆਰਾਮ ਨਾਲ ਆਪਾਂ ਪਾਰਟੀ ਵੇਅਰ ਸੂਟ ਵੀਅਰ ਕਰ ਸਕਦੇ ਆਂਗੇ। ਹੈਗਾ ਇਹ ਮਸ਼ੀਨ ਵਰਕ ਦਾ, ਬਟ ਆਪਾਂ ਇਹਨੂੰ ਪਾਰਟੀ ਵੇਅਰ ਸੂਟ ਆਪਣਾ ਵੀਅਰ ਕਰ ਸਕਦੇ ਹਾਂ। ਬਹੁਤ ਸਾਰੇ ਸਾਡੇ ਡਿਜ਼ਾਈਨ ਇਹਦੇ ਨਾਲ ਤਾਂ ਤਿਆਰ ਹੋਏ ਨੇ ਅਲੱਗ-ਅਲੱਗ ਫੈਬਰਿਕ ਤੇ। ਇਹ ਆਪਣਾ ਜੋਰਜੱਟ ਤੇ ਬਣਿਆਗਾ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਇਹਨੂੰ ਟੈਬੀ ਸਿਲਕ ਵਗੈਰਾ ਤੇ ਕਿਸੇ ਤੇ ਵੀ ਬਣਾ ਸਕਦੇ ਹੋਗੇ। ਜਿਹੜੇ ਤੁਸੀਂ ਸਾਡਾ ਡੇਲੀ ਵਲੌਗ ਦੇਖਦੇ ਹੋਗੇ ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ ਚੱਲ ਹੀ ਜਾਊਗਾ। ਇਹ ਇਹਦੇ ਨਾਲ ਤਾਂ ਅਸੀਂ ਅਲੱਗ-ਅਲੱਗ ਕਲਰਾਂ ਦੇ ਉੱਪਰ ਬਹੁਤ ਜ਼ਿਆਦਾ ਸੂਟ ਤਿਆਰ ਕੀਤੇ ਨੇਗੇ। ਦੇਖੋ, ਇਹ ਮਸ਼ੀਨ ਵਰਕ ਦਾ ਸੂਟ ਆਪਣਾ, ਰੈੱਡ ਬਲੈਕ ਕਲਰ ਹੈਗਾ, ਜੋਰਜੱਟ ਦੀ ਫੈਬਰਿਕ ਆ। ਦੇਖੋ, ਇਹ ਵਾਲਾ ਆਪਣਾ ਸਾਰਾ ਡਿਜ਼ਾਈਨ ਹੈਗਾ, ਸਿੰਗਲ ਟਾਂਕੇ ਦੇ ਨਾਲ ਆਪਣਾ ਡਿਜ਼ਾਈਨ ਇਹ ਬਣਿਆ ਹੋਇਆ ਮਸ਼ੀਨ ਵਰਕ ਦੇ ਵਿੱਚ। ਕਲਰਫੁਲ ਆਪਾਂ ਨੇ ਥ੍ਰੈਡ ਯੂਜ਼ ਕੀਤਾ ਹੈਗਾ ਇਹਦੇ ਵਿੱਚ। ਦੇਖੋ, ਦੋ ਵੱਡੇ ਫੁੱਲ, ਇੱਕ ਵੱਡਾ ਫੁੱਲ, ਇੱਕ ਛੋਟਾ ਘੇਰੇ ਦੇ ਉੱਪਰ, ਫਿਰ ਵਿਚਕਾਰ, ਫਿਰ ਨੈਕ ਦੇ ਉੱਪਰ, ਤੇ ਇੱਧਰ ਦੇਖੋ ਇਹਦੇ ਗਲੇ ਦੇ ਉੱਪਰ, ਬਾਹਾਂ ਦੇ ਉੱਪਰ, ਇਹ ਵਾਲਾ ਬਾਹਾਂ ਦੇ ਉੱਪਰ ਵਰਕ ਆ, ਗਲੇ ਤੇ ਵੀ ਆ। ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆਗਾ। ਤੁਸੀਂ ਆਪਣੇ ਨਾਲ ਬਾਟਮ ਤੇ ਵੀ ਤਿਆਰ ਕਰਵਾਉਣਾ, ਕਾਫੀ ਸਾਰੇ ਕਸਟਮਰ ਨੇ ਆਪਣਾ ਨਾਲ ਬਾਟਮ ਤੇ ਵੀ ਕਰਵਾਇਆ ਸੀਗਾ ਇਹ, ਬਟ ਇਹ ਆਪਾਂ ਇਹ ਸੂਟ ਤੇ ਨਹੀਂ ਕਰਵਾਇਆ ਹੋਇਆ ਹੈਗਾ। ਕਾਫੀ ਆਪਣੇ ਜੇ ਤੁਸੀਂ ਬਾਟਮ ਤੇ ਤਿਆਰ ਕਰਵਾਉਣਾ ਤਾਂ ਬਾਟਮ ਤੇ ਵੀ ਕਰ ਸਕਦੇ ਹੋ। ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕੀਤਾ ਹੋਇਆ ਹੈਗਾ, ਆਪਣਾ ਸਾਈਡਾਂ ਤੋਂ ਟਾਈ ਡਾਈ ਹੋਇਆ ਹੈਗਾ, ਇਹ ਫੋਰ ਸਾਈਡ ਟਾਈ ਡਾਈ ਹੋਇਆ ਹੈਗਾ ਤੇ ਆਪਾਂ ਇਹਦਾ ਗੋਲਡਨ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਕੀਤੀ ਹੈ। ਬਹੁਤ ਜ਼ਿਆਦਾ ਸੋਹਣਾ ਗ੍ਰੇਸ ਵਾਲਾ ਸੂਟ ਬਣਦਾ ਆਪਣਾ ਇਹ। ਤੁਸੀਂ ਆਪਣੇ ਇਹ ਦੇਖ ਕੇ ਹਨਾ, ਆਪਣਾ ਡਿਜ਼ਾਈਨ ਦੇਖ ਕੇ ਆਪਣਾ ਕਲਰ ਕੋਈ ਵੀ ਕਰਵਾ ਸਕਦੇ ਹੋ ਤੇ ਆਪਣੀ ਫੈਬਰਿਕ ਕੋਈ ਵੀ ਕਰਵਾ ਸਕਦੇ ਹੋ। ਦੁਪੱਟੇ ਦੀ ਫੈਬਰਿਕ ਵੀ, ਸੂਟ ਦੀ ਵੀ ਆਪਣੀ ਚੇਂਜ ਕਰ ਸਕਦੇ ਹੋ। ਵਰਕ ਵਿੱਚ ਇਹਦੇ ਵਿੱਚ ਕੁਝ ਐਡ ਸਕਿਪ ਕਰਵਾਉਣਾ ਉੱਦਾਂ ਵੀ ਕਰ ਸਕਦੇ ਹੋ। ਇਹ ਤਾਂ ਸਾਡੇ ਪਸ਼ਮੀਨੇ ਵਗੈਰਾ ਦੇ ਬਹੁਤ ਜ਼ਿਆਦਾ ਬਣਿਆ ਹੋਇਆ ਸੀ ਡਿਜ਼ਾਈਨ ਇਹ।
ਕਈ ਕਸਟਮਰ ਨੇ ਤਾਂ ਆਪਣੇ ਆਹ ਦੋ ਤਿੰਨ ਫੁੱਲ ਘੇਰੇ ਤੇ ਕਰਵਾ ਲਏ, ਇਦਾਂ ਇੱਕ ਬਾਂਹ ਤੇ ਕਰਵਾ ਲਿਆ, ਇੱਕ ਮਤਲਬ ਬਾਟਮ ਤੇ ਕਰਵਾ ਲਿਆ, ਹਨਾ। ਇਦਾਂ ਕਾਫੀ ਡਿਜ਼ਾਈਨਿੰਗ ਦੇ ਵਿੱਚ ਕੱਟ ਵੱਟ ਵੀ ਇਹਦੇ ਹੋਈ ਹੋਈ ਹੈ, ਐਡ ਸਕਿਪ ਵੀ ਹੋਇਆ ਹੈਗਾ। ਤੇ ਤੁਸੀਂ ਇਦਾਂ ਆਪਣਾ, ਵੈਸੇ ਸਾਡਾ ਜਿਹੜਾ ਸੇਮ ਡਿਜ਼ਾਈਨ ਪਹਿਲਾਂ ਅਸੀਂ ਬਣਿਆ ਸੀਗਾ, ਉਹ ਸਾਡਾ ਇਹ ਵਾਲਾ ਬਣਿਆ ਸੀਗਾ, ਇਹ ਮਤਲਬ ਐਦਾਂ ਸੇਮ ਆਇਆ ਸਾਰਾ। ਬਾਕੀ ਇਹਦੇ ਵਿੱਚ ਤੁਸੀਂ ਕੁਝ ਐਡ ਸਕਿਪ ਕਰਵਾਉਣਾ, ਉਹ ਆਪਣੀ ਚੋਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਸੂਟ ਹੈਗਾ ਆਪਣਾ, ਇਹ ਵਾਲਾ ਆਪਾਂ ਨੇ ਜਿਹੜਾ ਤਿਆਰ ਕਰਵਾਇਆ ਹੈਗਾ, ਇਹ ਗਲਾਸ ਔਰਗੈਂਜ਼ਾ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਗਲਾਸ ਔਰਗੈਂਜ਼ਾ ਦੀ ਇਹਦੀ ਫੈਬਰਿਕ ਹੈਗੀ ਤੇ ਹੈਂਡ ਵਰਕ ਦੇ ਵਿੱਚ ਆਪਣਾ ਇਹ ਸੂਟ ਆ ਜਿਹੜਾ ਤਿਆਰ ਹੋਇਆਗਾ। ਗਲਾਸ ਔਰਗੈਂਜ਼ਾ ਦੇ ਉੱਪਰ ਤਿਆਰ ਕਰਵਾਇਆ ਆਪਾਂ ਨੇ। ਬਹੁਤ ਸੋਹਣਾ ਜਿਹਾ ਕਲਰ ਹੈਗਾ, ਡਿਫਰੈਂਟ ਜਿਹਾ, ਨਾ ਜ਼ਿਆਦਾ ਡਾਰਕ ਆ ਤੇ ਨਾ ਹੀ ਜ਼ਿਆਦਾ ਆਪਣਾ ਲਾਈਟ ਜਿਹਾ ਸ਼ੇਡ ਹੈਗਾ। ਦੇਖੋ, ਇਹਦਾ ਹੈਂਡ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ। ਟੋਟਲ ਹੈਂਡ ਦੇ ਵਿੱਚ ਆਪਣਾ ਤਿਆਰ ਹੋਇਆ ਹੈਗਾ। ਇਹਦੀਆਂ ਸਾਈਡਾਂ ਦੇ ਉੱਪਰ ਦੇਖੋ, ਇਦਾਂ ਘੇਰੇ ਚਾਕਾਂ ਦੇ ਉੱਪਰ ਇਹ ਵਾਲੀ ਵੇਲ ਆ ਜੂ, ਇਦਾਂ ਚਾਕਾਂ ਦੇ ਉੱਪਰ ਵੇਲ ਆ ਜੂ ਦੋਨਾਂ ਸਾਈਡਾਂ ਤੇ, ਤੇ ਵਿਚਕਾਰ ਇਹਦੇ ਬੂਟੀ ਬਣੀ ਹੋਈ ਹੈ, ਆਹ ਵਾਲੀ ਛੋਟੀ ਜਿਹੀ ਬੂਟੀ ਬਣੀ ਹੋਈ ਹੈ ਵਿਚਕਾਰ, ਤੇ ਸਾਈਡਾਂ ਦੇ ਉੱਪਰ ਆਪਣਾ ਐਦਾਂ ਵਰਕ। ਤੇ ਨੈਕ ਦਾ ਵਰਕ ਦੇਖੋ ਕਾਫੀ ਹੈਵੀ ਹੈ ਇਹਦਾ। ਇਹ ਵਾਲਾ ਨੈਕ ਤੇ ਵਰਕ ਆ ਗਿਆ, ਬਹੁਤ ਸੋਹਣਾ ਵਰਕ ਦੇਖੋ ਇਹਦਾ ਨੈਕ ਦਾ ਵੀ, ਏਦਾਂ ਕਾਫੀ ਸੋਹਣਾ ਵਰਕ ਹੈਗਾ। ਨੈਕ ਦਾ ਵਰਕ ਆ ਗਿਆ, ਇਧਰ ਸਾਈਡਾਂ ਦੇ ਉੱਪਰ ਵੇਲ ਆ ਗਈ, ਵਿੱਚ ਬੂਟੀ ਆ ਗਈ ਸਾਰੇ। ਤੇ ਇਧਰ ਦੇਖੋ ਇਹਦੀ ਬਾਜੂ ਦਾ ਵਰਕ ਬਹੁਤ ਜ਼ਿਆਦਾ ਸੋਹਣਾ, ਦੇਖੋ ਬਾਜੂ ਦਾ ਵਰਕ। ਟੋਟਲ ਹੈਂਡ ਦੇ ਵਿੱਚ ਆਪਣਾ ਸੂਟ ਤਿਆਰ ਹੋਇਆ ਹੈਗਾ। ਦੇਖੋ ਇਹ ਇਹ ਆ ਗਿਆ ਆਪਣਾ ਬਾਜੂ ਦੇ ਉੱਪਰ ਵਰਕ। ਬਹੁਤ ਸੋਹਣੀ ਡਿਫਰੈਂਟ ਜਿਹਾ ਸੂਟ ਆਪਣਾ ਦੇਖੋ ਬਣਿਆ ਹੋਇਆ ਹੈਗਾ। ਸਾਰਾ ਆਪਣਾ ਦਬਕਾ ਵਗੈਰਾ ਯੂਜ਼ ਹੋਇਆ ਹੈ, ਕੋਈ ਆਪਣਾ ਇਹ ਮਿਕਸ ਵਰਕ ਨਹੀਂ ਹੈਗਾ। ਤੇ ਇੱਧਰ ਦੇਖੋ ਇਹਦੀ ਬਾਟਮ ਦੇ ਉੱਪਰ ਵਰਕ ਆ ਗਿਆ। ਬਾਟਮ ਦੀ ਮੂਹਰੀ ਤੇ ਦੇਖੋ ਬਹੁਤ ਸੋਹਣਾ ਫਿਨਿਸ਼ਿੰਗ ਆਉਂਦੀ ਹੈ ਆਪਣੇ ਵਰਕ ਦੀ। ਇਹ ਵਾਲਾ ਬਾਟਮ ਦੀ ਮੂਹਰੀ ਦੇ ਉੱਪਰ ਬਣਿਆ ਹੋਇਆ। ਆਹ ਵਾਲਾ ਸਾਰਾ ਪਹਿਲਾਂ ਨੀਚੇ ਲਾਈਨਾਂ ਆਉਣਗੀਆਂ, ਫਿਰ ਉੱਪਰ ਇੱਕ ਫਲਾਰ ਆਊਗਾ। ਇਹ ਵਾਲਾ ਬਾਟਮ ਤੇ ਆ ਗਿਆ। ਨਾਲ ਹੀ ਆਪਣੇ ਉਦਾਂ ਹੀ ਜਿਹੜਾ ਇਹ ਸੇਮ ਫੈਬਰਿਕ ਦਾ ਹੀ ਆਪਾਂ ਨੇ ਦੁਪੱਟਾ ਲਗਾਇਆ ਹੈਗਾ, ਗਲਾਸ ਔਰਗੈਂਜ਼ਾ ਦਾ ਹੀ ਆਪਾਂ ਨੇ ਦੁਪੱਟਾ ਲਗਾਇਆ। ਫੈਬਰਿਕ ਅਗਰ ਤੁਹਾਨੂੰ ਇਹ ਨਹੀਂ ਪਸੰਦ ਹੈਗੀ, ਬਹੁਤ ਸੋਹਣੀ ਤੇ ਫਿਨਿਸ਼ਿੰਗ ਆਉਂਦੀ ਹੈ ਵਰਕ ਵਗੈਰਾ ਦੀ ਵੀ, ਅਗਰ ਤੁਹਾਨੂੰ ਨਹੀਂ ਪਸੰਦ ਫੈਬਰਿਕ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਫੈਬਰਿਕ ਤੁਹਾਨੂੰ ਵਧੀਆ ਲੱਗਦਾ, ਉਸੇ ਤੇ ਤੁਸੀਂ ਆਪਣਾ ਸੇਮ ਡਿਜ਼ਾਈਨ ਦੇ ਨਾਲ, ਸੇਮ ਕਲਰ ਦੇ ਵਿੱਚ, ਸੇਮ ਮਤਲਬ ਆਪਣਾ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਵਰਕ ਕੁਝ ਐਡ ਸਕਿਪ, ਆਪਣਾ ਫੈਬਰਿਕ ਚੇਂਜ ਕਰਨਾ ਤਾਂ ਆਪਣੀ ਚੋਇਸ ਦੇ ਅਕੋਰਡਿੰਗ ਕਰ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ, ਇਹ ਆਪਣੀ ਜੋਰਜੱਟ ਦੀ ਫੈਬਰਿਕ ਆ। ਬਹੁਤ ਜ਼ਿਆਦਾ ਸੋਹਣਾ ਜਿਹਾ ਕਲਰ ਆ, ਪਿਆਰਾ ਜਿਹਾ, ਨਾ ਡਾਰਕ ਨਾ ਲਾਈਟ, ਕਾਫੀ ਸੋਹਣਾ ਕਲਰ ਹੈਗਾ ਆਪਣਾ, ਲਾਈਟ ਆਪਣਾ ਚੋਕਲੇਟੀ ਜਿਹਾ ਕਲਰ ਹੈਗਾ, ਇਹ ਬਹੁਤ ਸੋਹਣਾ ਕਲਰ ਹੈਗਾ। ਆਪਾਂ ਜੋਰਜੱਟ ਫੈਬਰਿਕ ਤੇ ਇਹ ਤਿਆਰ ਕਰਵਾਇਆ। ਦੇਖੋ ਸਾਰਾ ਇਦਾਂ ਹੈਂਡ ਵਰਕ ਦੇ ਨਾਲ ਆਪਣਾ ਤਿਆਰ ਹੋਇਆ ਹੈਗਾ ਸੂਟ। ਕਾਫੀ ਸੋਹਣੀ ਵਧੀਆ ਫਿਨਿਸ਼ਿੰਗ ਆ ਵਰਕ ਦੀ। ਵਰਕ ਦੀ ਫਿਨਿਸ਼ਿੰਗ ਦਾ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ ਹੈਗੀ, ਵਰਕ ਦੀ ਫਿਨਿਸ਼ਿੰਗ ਤੁਹਾਨੂੰ ਪੂਰੀ ਵਧੀਆ ਮਿਲੂਗੀ। ਭਾਵੇਂ ਤੁਸੀਂ ਹੈਂਡ ਵਰਕ 'ਚ ਕਰਾਓ, ਮਸ਼ੀਨ 'ਚ ਕਰਵਾਓ, ਤੁਹਾਨੂੰ ਵਰਕ ਦੀ ਫਿਨਿਸ਼ਿੰਗ ਇੱਕ ਨੰਬਰ ਮਿਲੂਗੀ। ਦੇਖੋ ਇਦਾਂ ਆਪਣੇ ਘੇਰੇ ਦੇ ਉੱਪਰ ਵਰਕ ਆ ਗਿਆ, ਸਾਰੇ ਹੀ ਆਪਣਾ ਟੋਟਲ ਹੈਂਡ 'ਚ ਬਣਿਆ ਹੋਇਆ, ਦਬਕਾ ਵਗੈਰਾ ਯੂਜ਼ ਹੋਇਆ ਹੈਗਾ, ਕੋਈ ਇਹਦੇ ਵਿੱਚ ਮਿਕਸ ਵਰਕ ਨਹੀਂ ਹੈਗਾ। ਘੇਰੇ ਦੇ ਉੱਪਰ ਇਦਾਂ ਵੇਲ ਆ ਜੂਗੀ ਤੇ ਬਾਕੀ ਸਾਰੀ ਸ਼ਰਟ ਦੇ ਵਿੱਚ ਇਹਦੇ ਇਹ ਵਾਲੇ ਫਲਾਵਰ ਆ ਜਾਣਗੇ। ਦੇਖੋ ਇਦਾਂ ਫਲਾਵਰ ਆ ਕੇ ਫਿਰ ਨੈਕ ਦੇ ਉੱਪਰ ਵਰਕ, ਫਿਰ ਇਦਾਂ ਨੈਕ ਦੇ ਉੱਪਰ ਤੇ ਇਹ ਵਾਲਾ ਬਾਜੂ ਦੇ ਉੱਪਰ ਵਰਕ ਆਊਗਾ। ਜਿੱਦਾਂ ਘੇਰੇ ਦੇ ਉੱਪਰ ਵਰਕ ਹੋਇਆ ਹੈਗਾ, ਉਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਹੋਇਆ ਹੈਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੱਲਾ ਹਨਾ ਇਹ ਨੈਕ ਦਾ ਵਰਕ, ਬਾਹਾਂ ਦਾ ਵਰਕ ਤੇ ਘੇਰੇ ਦਾ ਵਰਕ, ਮਤਲਬ ਐਦਾਂ ਨੂੰ ਹਲਕਾ ਵਰਕ ਦੇ ਹਲਕੇ ਵਰਕ ਦੇ ਨਾਲ ਤਿਆਰ ਕਰਵਾਉਣਾ, ਇਦਾਂ ਵੀ ਕਰਵਾ ਸਕਦੇ ਹੋ। ਕੱਲੇ ਤੁਸੀਂ ਆਹ ਜਿਹੜੇ ਫਲਾਰ ਨੇ ਇਹ ਵਿੱਚ ਪਵਾ ਕੇ ਵੀ ਕਰਾ ਸਕਦੇ ਹੋ, ਅਗਰ ਤੁਸੀਂ ਹਲਕੀ ਚੀਜ਼ ਆਪਣਾ ਹਨਾ ਵਰਕ ਕਰਵਾਉਣਾ ਚਾਹੁੰਦੇ ਤਾਂ ਕਰਕੇ। ਅਗਰ ਇਹਨੂੰ ਹੈਵੀ ਬਣਾਉਣਾ ਚਾਹੁੰਦੇ ਤਾਂ ਨਾਲ ਆਪਣਾ ਬਾਟਮ ਤੇ ਵੀ ਐਡ ਕਰ ਸਕਦੇ ਹੋ, ਬਟ ਇਹਦੇ ਨਾਲ ਆਪਾਂ ਬਾਟਮ ਆ ਜਿਹੜੀ ਪਲੇਨ ਰੱਖੀ ਹੈਗੀ, ਬਾਟਮ ਤੇ ਵਰਕ ਨਹੀਂ ਕਰਵਾਇਆ ਹੈਗਾ। ਤੁਸੀਂ ਆਪਣਾ ਆਹੀ ਵਰਕ ਸੇਮ ਆਪਣਾ ਬਾਟਮ ਤੇ ਵੀ ਨਾਲ ਕਰਵਾ ਸਕਦੇ ਹੋ। ਨਾਲ ਹੀ ਆਪਣੇ ਉਦਾਂ ਹੀ ਜਾਰਜਟ ਦੇ ਫੈਬਰਿਕ ਦਾ ਆਪਣੇ ਦੁਪੱਟਾ ਰੱਖਿਆ ਹੈਗਾ ਤੇ ਇਹਦਾ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਆਪਣਾ ਪਾਰਟੀ ਵੇਅਰ ਸੂਟ ਇਹ ਤਿਆਰ ਹੋਇਆ ਹੈਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਇਹਦੀ ਫੈਬਰਿਕ ਚੇਂਜ ਕਰ ਸਕਦੇ ਹੋ, ਵਰਕ ਵਿੱਚ ਐਡ ਸਕਿਪ ਕਰ ਸਕਦੇ ਹੋਗੇ ਤੇ ਇਹਦਾ ਕਲਰ ਚੇਂਜ ਕਰ ਸਕਦੇ ਹੋ। ਦੁਪੱਟਾ ਭਾਵੇਂ ਆਪਣਾ ਕੋਈ ਨਾਲ ਇਹਦੇ ਕਮਲ ਚਨੂਨ ਦਾ ਲਵਾਓ, ਪਿਓਰ ਚਨੂਨ ਦਾ ਲਵਾਓ, ਪਿਓਰ ਔਰਗੈਂਜ਼ਾ ਦਾ ਲਗਾਓ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹੀ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਦੁਪੱਟਾ ਲਾ ਕੇ ਆਪਣਾ ਸੂਟ ਤੁਸੀਂ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਸੂਟ ਆਪਾਂ ਨੇ ਪਿਓਰ ਟੈਬੀ ਸਿਲਕ ਦਾ ਤਿਆਰ ਕਰਵਾਇਆ ਹੈਗਾ। ਟੈਬੀ ਦੀ ਆਪਣੀ ਫੈਬਰਿਕ ਆ। ਟੈਬੀ ਦਾ ਫੈਬਰਿਕ ਜ਼ਿਆਦਾਤਰ ਅਸੀਂ ਤੁਹਾਨੂੰ ਦਿਖਾਉਣੇ ਹੁੰਦੇ ਟੈਬੀ ਦਾ ਹੀ ਫੈਬਰਿਕ, ਕਿਉਂਕਿ ਟੈਬੀ ਇੱਕ ਇਦਾਂ ਦਾ ਫੈਬਰਿਕ ਆ ਵੀ ਇਹ ਤੇ ਨਾ ਅਸੀਂ ਹੈਵੀ ਤੋਂ ਹੈਵੀ ਬ੍ਰਾਈਡਲ ਸੂਟ ਵੀ, ਬ੍ਰਾਈਡਲ ਲਹਿੰਗੇ ਤੱਕ ਵੀ ਅਸੀਂ ਤਿਆਰ ਕਰਵਾਏ ਹੋਏ ਨੇ ਟੈਬੀ ਤੇ। ਇਹਦੀ ਕੋਈ ਕੰਪਲੇਂਟ ਨਹੀਂ ਆਉਂਦੀ ਕਿਸੇ ਵੀ ਤਰ੍ਹਾਂ ਦੀ, ਨਾ ਕੋਈ ਚੜਨ ਦੀ, ਨਾ ਸਿੱਜਣ ਦੀ, ਨਾ ਕਿਸੇ ਕਲਰ ਫੇਡ ਦੀ। ਇਹ ਡਾਈ ਹੁੰਦਾ ਫੈਬਰਿਕ, ਡਾਈ ਵੀ ਹੁੰਦਾ ਤੇ ਆਪਣਾ ਕਲਰਫੁਲ ਵੀ ਆਪਾਂ ਨੂੰ ਮਿਲਦਾ ਹੈਗਾ। ਡਾਈ ਕੈਮੀਕਲ ਹੋਊਗੀ ਆਪਣੀ ਤੇ ਡਾਈ ਕਿਸੇ ਵੀ ਤਰ੍ਹਾਂ ਦਾ ਐਦਾਂ ਨਹੀਂ ਹੈਗਾ ਵੀ ਡਾਈ ਕਿਸੇ ਵੀ ਪ੍ਰਕਾਰ ਦੀ ਨਹੀਂ ਹੁੰਦੀ, ਹਰ ਇੱਕ ਤਰ੍ਹਾਂ ਦੀ ਇਹਦੇ ਉੱਪਰ ਡਾਈ ਹੁੰਦੀ ਹੈਗੀ। ਆਪਣਾ ਵਧੀਆ ਪਿਓਰ ਟੈਬੀ ਦਾ ਇਹ ਸੂਟ ਹੈਗਾ, ਦੇਖੋ ਪੂਰੇ ਵਧੀਆ ਆਪਾਂ ਹੈਵੀ ਇਹ ਲੁੱਕ ਨਾਲ ਤਿਆਰ ਕਰਵਾਇਆ ਹੈਗਾ। ਟੋਟਲ ਹੈਂਡ ਵਰਕ ਦੇ ਵਿੱਚ ਆਪਣਾ ਸੂਟ ਜਿਹੜਾ ਇਹ ਬਣਿਆ ਹੋਇਆ। ਦੇਖੋ ਇਹਦਾ ਸਾਰਾ ਹੀ, ਪਹਿਲਾਂ ਤਾਂ ਤੁਹਾਨੂੰ ਵਰਕ ਦਿਖਾ ਦਿੰਦੇ ਆ। ਇਦਾਂ ਸ਼ਰਟ ਦੇ ਸਾਰੇ ਪੱਲੇ ਦੇ ਉੱਪਰ ਇਦਾਂ ਵਰਕ ਆਊਗਾ। ਸ਼ਰਟ ਦੇ ਵਿੱਚ ਆਪਣਾ ਮੋਤੀ ਵੀ ਯੂਜ਼ ਹੋਇਆ ਹੈਗਾ, ਦਬਕਾ ਵੀ ਯੂਜ਼ ਹੋਇਆ ਹੈਗਾ, ਮੋਤੀ, ਸਿੱਪੀ, ਸਤਾਰਾ ਸਾਰਾ ਕੁਝ ਇਹਦੇ ਵਿੱਚ ਯੂਜ਼ ਹੋਇਆ ਹੈਗਾ। ਆਪਣਾ ਕੱਟ ਦਾਣਾ ਵਗੈਰਾ ਸਾਰਾ ਆਪਣਾ ਟੋਟਲ ਹੈਂਡ ਦੇ ਵਿੱਚ ਬਣਿਆ ਹੋਇਆ, ਮਤਲਬ ਟੋਟਲ ਆਪਣੀ ਸਾਰੀ ਸ਼ਰਟ ਦੇ ਉੱਪਰ ਹੀ ਵਰਕ ਆ ਜਾਊਗਾ। ਫਿਰ ਇਹਦਾ ਦੇਖੋ, ਇਹਦੇ ਨੈਕ ਦੇ ਉੱਪਰ ਵਰਕ ਆ, ਇਹ ਵਾਲਾ ਨੈਕ ਤੇ ਵਰਕ ਆ ਗਿਆ ਪੂਰਾ। ਤੁਹਾਨੂੰ ਸ਼ਰਟ ਦਾ ਵਰਕ ਦਿਖਾ ਦਿੰਦੇ ਹੈਗੇ। ਸਾਰੇ ਫਰੰਟ ਸ਼ਰਟ ਦਾ ਭਰਿਆ ਹੋਇਆ ਹੈਗਾ ਤੇ ਇਹਦਾ ਦੇਖੋ ਨੈਕ ਤੇ ਵਰਕ ਆ ਗਿਆ ਤੇ ਇਹਦੀ ਬਾਜੂ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਆਹ ਵਾਲੀ ਵੇਲ ਆ ਦੇਖੋ ਜਿਹੜੀ ਇਹਦੀ ਬਾਜੂ ਦੇ ਉੱਪਰ ਹੈ, ਇਹ ਵਾਲਾ ਬਾਜੂ ਤੇ ਵਰਕ ਆ ਗਿਆ, ਇਹ ਵਾਲਾ ਬਾਜੂ ਤੇ ਵਰਕ ਹੈਗਾ। ਤੇ ਇਹਦੇ ਨਾਲ ਜਿਹੜਾ ਆਪਣੇ ਬਾਟਮ ਤੇ ਵਰਕ ਨਹੀਂ ਕਰਵਾਇਆ, ਬਾਟਮ ਆਪਾਂ ਇਹਦੀ ਪਲੇਨ ਰੱਖੀ ਹੈ, ਤੁਸੀਂ ਬਾਟਮ ਤੇ ਨਾਲ ਵਰਕ ਕਰਵਾ ਸਕਦੇ ਹੋ। ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ ਤੇ ਇਦਾਂ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ ਮੋਤੀ ਵਾਲੇ, ਉਹਦੇ ਵਿੱਚ ਪਰਲ ਇੱਕ ਜ਼ਿਆਦਾ ਯੂਜ਼ ਹੋਇਆ ਤਾਂ ਕਰਕੇ ਆਪਣੇ ਪਰਲ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ ਤੇ ਨਾਲ ਆਪਾਂ ਟਿਸ਼ੂ ਜਿਹੜੀ ਆਪਣੀ ਫਿਨਿਸ਼ਿੰਗ ਪੱਟੀ ਹੈਗੀ ਉਹ ਯੂਜ਼ ਕੀਤੀ ਹੈਗੀ। ਫਿਨਿਸ਼ਿੰਗ ਪੱਟੀ ਆਪਾਂ ਉਹ ਕਸਟਮਰ ਦੇ ਹੀ ਲਾਉਣੇ ਹੈਗੇ ਜਿਹੜਾ ਕਸਟਮਰ ਆਪਣੀ ਡਿਮਾਂਡ ਕਰਦਾ, ਮਤਲਬ ਟਿਸ਼ੂ ਪੱਟੀ ਲਗਵਾਉਣ ਦੀ ਦੁਪੱਟੇ ਦੇ, ਕਿਉਂਕਿ ਇਹਦੇ ਐਕਸਟਰਾ ਚਾਰਜ ਲੱਗਦੇ ਨੇਗੇ, ਕਾਫੀ ਕੋਸਟਲੀ ਆਪਣਾ ਦੁਪੱਟਾ ਚਲਿਆ ਜਾਂਦਾ ਕਿ ਜੇਕਰ ਆਪਾਂ ਫਿਨਿਸ਼ਿੰਗ ਪੱਟੀ ਨਾਲ ਦੁਪੱਟਾ ਤਿਆਰ ਕਰ ਦਿਆਂਗੇ। ਨਹੀਂ, ਆਪਾਂ ਨਾਰਮਲ ਤੁਹਾਨੂੰ ਜਿਵੇਂ ਆਪਾਂ ਫਿਨਿਸ਼ਿੰਗ ਦਿੰਦੇ ਹੁੰਦੇ ਦੁਪੱਟੇ ਦੀ, ਆਪਾਂ ਉਦਾਂ ਹੀ ਤੁਹਾਨੂੰ ਤਿਆਰ ਕਰਕੇ ਦੇਵਾਂਗੇ ਦੁਪੱਟਾ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਸਾਰੇ ਸਨ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣਾ ਫੈਬਰਿਕ ਚੇਂਜ ਕਰ ਸਕਦੇ ਹੋ, ਵਰਕ ਚੇਂਜ ਕਰ ਸਕਦੇ ਹੋ ਤੇ ਵਰਕ ਨੂੰ ਕੱਟ ਕਰਵਾ ਕੇ, ਐਡ ਕਰਵਾ ਕੇ ਕਿੱਦਾਂ ਤੁਸੀਂ ਆਪਣਾ ਹੋਰ ਹੈਵੀ ਜਾਂ ਲਾਈਟ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਨਾ। ਜਿਵੇਂ ਵੀ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਆਰਡਰ ਆ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।